ਕੀ ਹੋ ਸਕਦਾ ਜੇ ਸਾਨੂੰ ਅਮ, ਬਾਕੀ ਕ੍ਰੌਪਸ ਤੇ ਐਮਐਸਪੀ ਨਹੀਂ ਮਿਲਦੀ, ਠੀਕ ਹੈ, ਪਰ ਅਸੀਂ ਰਿਸਕ ਵੀ ਨਹੀਂ ਲੈ ਸਕਦੇ, ਹਨਾ?
ਹੂੰ ਬਿਲਕੁਲ ਠੀਕ ਆ।
ਅਹ ਹੁਣ ਜੇ ਮੈਂ ਇੱਕ ਫਾਰਮਰ ਦੇ, ਕਿਸਾਨ ਦੇ ਪਰਸਪੈਕਟਿਵ ਤੋਂ ਸੋਚਾਂ, ਉਹਦੇ ਨਜ਼ਰੀਏ ਤੋਂ ਦੇਖਣ ਦੀ ਕੋਸ਼ਿਸ਼ ਕਰਾਂ, ਅਮ ਉਹ ਕਿਵੇਂ ਆਪਣਾ ਰਿਸਕ ਘਟਾ ਸਕਦਾ ਹੈ ਤੇ ਫਿਰ ਵੀ ਆਪਣੇ ਆਪ ਨੂੰ ਡਾਈਵਰਸਿਫਾਈ ਕਿਵੇਂ ਕਰ ਸਕਦਾ ਹੈ?
ਮੈਂ ਮੈਂ ਉਹਦੇ ਵਿੱਚ ਦੱਸਦਾ, ਉਹਦੇ ਵਿੱਚ ਬੜੀ ਵੱਡੀ ਐਜੂਕੇਸ਼ਨ ਦੀ ਲੋੜ ਹੈ, ਇਕਨੋਮਿਕਸ ਕੈਲਕੂਲੇਟ ਕਰਨ ਦੀ ਲੋੜ ਹੈ। ਤੇ ਸਾਡੇ ਸਤਿਕਾਰਯੋਗ ਸਰਦਾਰਾ ਸਿੰਘ ਜੌਹਲ, ਜਿਹੜੇ ਇਕਨੋਮਿਸਟ ਨੇ ਪੰਜਾਬ ਦੇ, ਉਹਨਾਂ ਨੇ ਵੀ ਇੱਕ ਡਾਈਵਰਸੀਫਿਕੇਸ਼ਨ ਤੇ ਰਿਪੋਰਟ ਦਿੱਤੀ ਸੀ।
ਹਮ
ਉਹਨਾਂ ਨੇ ਫਸਲਾਂ ਦੇ ਵੇਰਵੇ ਸਾਰਾ ਕੁਝ ਵੀ ਅਸੀਂ ਕੀ ਕੀ ਬੀਜ ਸਕਦੇ ਹਾਂ।
ਹਮ
ਪਰ ਐਟ the and ਜੇ ਅਸੀਂ ਦੇਖੀਏ ਵੀ ਉਹਨਾਂ ਵਿੱਚੋਂ ਵੀ ਸਭ ਤੋਂ ਜ਼ਿਆਦਾ ਪ੍ਰੋਫਿਟ ਕਿਹੜੀ ਫਸਲ ਵਿੱਚੋਂ ਹੁੰਦਾ, ਉਹਨਾਂ ਨੇ ਫਿਰ ਮਾਰਕੀਟ ਨੂੰ ਦੇਖਦੇ ਹੋਏ, ਹੋਰ ਚੀਜ਼ਾਂ ਨੂੰ ਦੇਖਦੇ ਹੋਏ ਇਹੀ ਕੱਢਿਆ ਸੀ ਵੀ ਰਾਈਸ ਤੇ ਵੀਟ ਵਿੱਚੋਂ ਸਭ ਤੋਂ ਜ਼ਿਆਦਾ ਪ੍ਰੋਫਿਟ ਹੁੰਦਾ, ਕਿਉਂਕਿ ਇਹ ਐਮਐਸਪੀ ਦੇ ਅੰਡਰ ਹੈ, ਵਿਕ ਜਾਂਦੀ ਹੈ, ਪ੍ਰੋਫਿਟ ਹੁੰਦਾ, ਬਾਕੀ ਦੀ ਗਰੰਟੀ ਹੈ ਨਹੀਂ।
ਹਮ ਹਮ ਗਾਰੰਟੀ।
ਪਰ ਮੈਂ ਤੁਹਾਨੂੰ ਦੱਸਦਾ ਵੀ ਬੜੇ ਫਾਰਮਰ ਇਹੋ ਜਿਹੇ ਹੈਗੇ ਆ ਜਿਹੜੇ ਆ ਲੁਧਿਆਣੇ ਦੇ ਲਾਗੇ ਹੀ ਇੱਕ ਫਾਰਮਰ ਹੈਗਾ, ਦੋ ਢਾਈ ਕਿੱਲੇ ਉਹਦੀ ਜ਼ਮੀਨ ਹੈ, ਉਹਦਾ ਕੰਟਰੋਲਡ ਕੰਡੀਸ਼ਨਸ ਦੇ ਵਿੱਚ ਖੇਤੀ ਕਰਦਾ, ਗਲਾਸ ਹਾਊਸ ਨੇ ਉਹਦੇ।
ਹਮ
ਤੇ ਆਪਾਂ ਸਿਰਫ ਝੋਨੇ ਕਣਕ ਦੀ ਗੱਲ ਨੂੰ ਛੱਡ ਕੇ ਜੇ ਹੋਰ ਫਸਲਾਂ ਦੀ ਗੱਲ ਕਰੀਏ, ਵੈਜੀਟੇਬਲਸ ਨੇ, ਫਰੂਟਸ ਨੇ, ਤੇ ਲੋਕ ਉਹਨਾਂ ਵੱਲ ਹੁਣ ਆ ਰਹੇ ਨੇ।
ਹਮ ਹਮ ਹਮ
ਉਹ ਆਪਣੀਆਂ ਲਾਲ ਪੀਲੀਆਂ ਸ਼ਿਮਲਾ ਮਿਰਚਾਂ ਨੇ ਜਿਹੜੀਆਂ, ਕੈਪਸੀਕਮ ਹੈ, ਉਹਦੀ ਖੇਤੀ ਕਰਦਾ, ਹੋਰ ਕੁਝ ਹੋਰ ਤਰ੍ਹਾਂ ਦੀ ਖੇਤੀ ਕਰਦਾ, ਤੇ ਉਹ ਬੰਦਾ ਬਹੁਤ ਰਿਚ ਹੈ।
ਹਮ ਰਾਈਟ ਹਮ
ਉਹਦੀ ਹੁਣ ਮੈਨੂੰ ਕੀ ਮੈਨੂੰ ਨਹੀਂ ਪਤਾ ਆਮਦਨ ਕਿੰਨੀ ਹੈ, ਵੀ he is well to do, ਉਹਦੇ ਕੋਲ ਸਾਰਾ ਕੁਝ ਹੈਗਾ।
ਹਮ
ਤੇ ਅਦਰਵਾਈਜ਼ ਅਸੀਂ ਪੰਜਾਬ ਦੀ ਪਹਿਲੀ ਗੱਲ ਤਾਂ ਲੈਂਡ ਹੋਲਡਿੰਗ ਬੜੀ ਘੱਟ ਗਈ ਹੈ, ਲਿਮਟਿਡ ਸੀਮਤ ਜ਼ਮੀਨ ਸੀ, ਪਰਿਵਾਰ ਅੱਗੇ ਦੀ ਅੱਗੇ ਵੰਡੇ ਗਏ, ਦਾਦੇ ਪੋਤੇ ਦੀਆਂ ਜ਼ਮੀਨਾਂ ਘੱਟ ਗਈਆਂ, ਸਮਾਲ ਐਂਡ ਮਾਰਜੀਨਲ ਫਾਰਮਰ ਵੱਧ ਗਏ, ਲਾਰਜ ਫਾਰਮਰ ਘੱਟ ਗਏ।
ਹਮ ਹਾਂ, ਹੁਣ ਢਾਈ ਏਕੜ ਤੱਕ ਹੋ ਗਈ, ਪਹਿਲਾਂ ਦਸ ਸੀਗੀ ਐਵਰੇਜ। ਹਾਂ ਹਾਂ ਹਾਂ
ਤੇ ਉਹ ਥੋੜੀ ਥੋੜੀ ਜ਼ਮੀਨ ਦੇ ਵਿੱਚੋਂ ਰੌਲਾ ਕਿੱਥੇ ਆ ਵੀ ਮਿਹਨਤ ਦੀ ਲੋੜ ਹੈ।
ਹਮ
ਸਾਡਾ ਕਿਸਾਨ ਜੇ ਉਹਨੂੰ ਅਸੀਂ ਬੇਨਤੀ ਕਰੀਏ ਵੀ ਝੋਨੇ ਤੇ ਵੀਟ ਦੀ ਜਿੰਨੀ ਹਿੰਦੁਸਤਾਨ ਨੂੰ ਲੋੜ ਹੈ ਉਨੀ ਪੈਦਾ ਕਰ ਲਓ। ਇਹ ਪਲੈਨਿੰਗ ਕਿਹਨੇ ਕਰਨੀ?
ਹਮ
ਗਵਰਨਮੈਂਟ ਆਫ ਇੰਡੀਆ ਨੇ ਜਾਂ ਸਟੇਟ ਗਵਰਨਮੈਂਟ ਨੇ।
ਹਮ ਹਮ
ਤੁਸੀਂ ਇਹਨਾਂ ਨੂੰ ਪਲਾਨ ਦਿਓ ਵੀ ਪੰਜਾਬ ਦੇ ਵਿੱਚੋਂ ਮੈਨੂੰ ਇਹ ਸਾਲ ਇੰਨਾ ਝੋਨਾ ਚਾਹੀਦਾ, ਉਹ ਓਨਾ ਹੀ ਬੀਜਿਆ ਜਾਊਗਾ, ਉਦੋਂ ਵੱਧ ਨਹੀਂ ਮੈਨੂੰ ਚਾਹੀਦਾ।
ਠੀਕ ਹੈ। ਹਮ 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 ਹਮ
ਵੀਟ ਇੰਨੀ ਚਾਹੀਦੀ ਹੈ, ਸ਼ਿਮਲਾ ਮਿਰਚ ਇੰਨੀ ਚਾਹੀਦੀ ਹੈ, ਦਾਲਾਂ ਇੰਨੀਆਂ ਚਾਹੀਦੀਆਂ ਨੇ, ਆਇਲ ਸੀਡਸ ਜਿਹੜੇ ਟੋਟਲ ਨੇ ਡਿਟੇਲ ਉਹ ਇੰਨੇ ਚਾਹੀਦੇ ਆ।
ਹਮ
ਹੁਣ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਦੇਖੋ, ਪੋਟੈਟੋ ਹੈ ਜਿਵੇਂ, ਵੈਜੀਟੇਬਲ ਆਲੂ ਹੀ ਹੈ ਸਪੋਜ਼, ਗੰਨਾ ਆ, ਗੰਨੇ ਤੋਂ ਖੰਡ ਤਿਆਰ ਹੁੰਦੀ ਹੈ, ਉਹ ਕੋਈ ਝੋਨੇ ਕਣਕ ਨਾਲੋਂ ਸਸਤੀ ਥੋੜੀ ਮਿਲਦੀ ਬਾਜ਼ਾਰ 'ਚ।
ਕਿ ਮਾਰਕੀਟ ਦੀ ਡਿਮਾਂਡ ਕੀ ਹੈ, ਡਿਮਾਂਡ ਕੀ ਹੈ। ਹਾਂ ਹਾਂ ਹਮ ਹਲਦੀ ਹੈ। ਹਮ ਹਮ
ਹਲਦੀ ਹੈ, ਤੁਹਾਡੀ ਅਦਰਕ ਹੈ, ਗਾਰਲਿਕ ਹੈ, ਜਿੰਜਰ ਹੈ।
ਹਮ ਹਮ
ਤੇ ਈਵਨ ਮੈਂ ਤੁਹਾਨੂੰ ਵੀਡਸ ਬਾਰੇ ਦੱਸਦਾ ਵੀ ਸਾਡੇ ਜ਼ਮੀਨ ਦੇ ਵਿੱਚ ਨਾ ਬਹੁਤ ਸਾਰੀਆਂ ਕ੍ਰੌਪਸ ਜਿਵੇਂ ਕਾਟਨ ਹੈ, ਝੋਨਾ ਆ, ਵੀਟ ਆ, ਇਹਨਾਂ ਦੇ ਵਿੱਚ ਵੀਡ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਦੁਬਾਰਾ ਮੁੱਲ ਮੁੱਲ ਦਵਾਈ ਲੈ ਕੇ ਉਹਨਾਂ ਨੂੰ ਮਾਰਦੇ ਆ, ਤੇ ਬਾਜ਼ਾਰ 'ਚੋਂ ਵਿਕਦੇ ਕਿਵੇਂ ਨੇ?
ਬਾਥੂ ਹੈ।
ਅੱਜ ਵੀ ਬਾਥੂ ਪਾਈਆ ਦਾ, ਜਿਵੇਂ ਅੱਜ ਸੀਜ਼ਨ ਪੂਰਾ ਫੁੱਲ ਸੀਜ਼ਨ ਹੈ, ਮਤਲਬ ਜਦੋਂ ਅਰਲੀ ਸੀਜ਼ਨ ਹੈ ਉਦੋਂ ਤਾਂ ਉਹ ਪੰਜਾਹ ਰੁਪਏ ਪਾਈਆ ਮਿਲਦਾ, ਸੱਠ ਰੁਪਏ ਪਾਈਆ।
ਹੂੰ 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 ਹੂੰ
ਅੱਜ ਵੀ ਉਹ ਵੀਹ ਰੁਪਏ ਪਾਈਆ ਮਿਲ ਰਿਹਾ ਬਾਥੂ, ਜਿਹਨੂੰ ਕਿ ਅਸੀਂ ਵੀਡ ਕਹਿੰਦੇ ਆ ਵੀ ਇਹ ਫਾਲਤੂ ਹੈ, ਫਸਲ ਦੇ ਨਾਲ ਕੰਪੀਟ ਕਰਕੇ ਫਸਲ ਇਹਦੇ ਇਹਦੇ ਕਰਕੇ ਘੱਟ ਹੋਊਗੀ, ਇਸ ਲਈ ਇਹਨੂੰ ਮਾਰ ਦਿਓ।
ਹੂੰ
ਵੀਡਸ ਦੀ ਕਲਟੀਵੇਸ਼ਨ ਭਾਵੇਂ ਅੱਡ ਕਰ ਲਓ, ਭਾਵੇਂ ਕਣਕ ਦੇ ਵਿੱਚੋਂ, ਝੋਨੇ, ਕਾਟਨ ਦੇ ਵਿੱਚੋਂ ਚਿੱਬੜ ਹੈ, ਵੰਗੇ ਨੇ, ਮੈਂ ਤੁਹਾਨੂੰ ਕਿੰਨੀ ਗਿਣਤੀ ਕਰਾ ਦਿਆਂ, ਚਲਾਈ ਹੈ, ਹਾਂ, ਬਾਥੂ ਹੈ, ਬਹੁਤ ਹੋਰ।
ਹੂੰ ਥੋੜੀ ਜਿਹੀ ਏਰੀਆ ਉਹਨੂੰ ਡੈਡੀਕੇਟ ਕਰ ਦੋ। ਹਾਂ,
ਈਵਨ ਤੁਸੀਂ ਮੇਥੀ ਲੈ ਲਓ, ਮੇਥੀ ਤਾਂ ਇੱਕ ਰੈਗੂਲਰ ਕ੍ਰੌਪ ਹੈ, ਮੇਥੀ ਵੀ ਪਾਈਆ ਦੇ ਹਿਸਾਬ ਨਾਲ ਹੁਣ ਮਿਲਣ ਲੱਗ ਗਈ, ਕਿੱਥੇ ਕਿਲੋਆਂ ਦੇ ਹਿਸਾਬ ਨਾਲ ਮਿਲਦੀ ਸੀ ਜਾਂ ਮੁਫਤ ਹੀ ਮਿਲਦੀ ਸੀ।
ਹੂੰ ਹੂੰ ਹੂੰ
ਉਹ ਸਾਰੀਆਂ ਫਸਲਾਂ ਦੇ ਵਿੱਚੋਂ ਕਣਕ ਝੋਨੇ ਨਾਲੋਂ ਆਮਦਨ ਜ਼ਿਆਦਾ ਜੇ ਥੋੜੀ ਬੀਜੀ ਜਾਵੇ। ਉਹ ਸਾਰੇ ਜੱਟ ਪੰਜਾਬ ਦੇ ਆਲੂ ਬੀਜਣ ਲੱਗ ਜਾਣ ਤੇ ਆਲੂ ਤਾਂ ਫਿਰ ਪੰਜਾਹ ਪੈਸੇ ਕਿਲੋ ਹੀ ਰਹਿ ਜਾਣਾ।
ਹੂੰ ਹੂੰ ਹੂੰ
ਇਹਦੀ ਪਲੈਨਿੰਗ ਹੋਵੇ ਪ੍ਰੋਪਰ ਵੀ ਸਾਰੀਆਂ ਥੋੜੀਆਂ ਥੋੜੀਆਂ ਫਸਲਾਂ।
ਕਿ ਕਿੰਨੀ ਕਿਹੜੀ ਫਸਲ ਚਾਹੀਦੀ, ਕਿੰਨੀ ਫਸਲ ਚਾਹੀਦੀ ਹੈ।
ਹਾਂ, ਹੁਣ ਅਮਰੂਦ ਹੈ, ਅਮਰੂਦ ਪੰਜਾਹ ਸੱਠ ਰੁਪਏ ਕਿਲੋ ਤੋਂ ਘੱਟ ਮਿਲਦਾ ਨਹੀਂਗਾ।
ਹਾਂ, ਹੂੰ ਹੂੰ
ਤੁਸੀਂ ਇਸ ਤਰ੍ਹਾਂ ਪਲੈਨਿੰਗ ਕਰੋ, ਕੁਝ ਅਮਰੂਦ ਲੱਗੇ ਹੋਣ, ਕੁਝ ਹੋਰ ਨਵੀਆਂ ਫਸਲਾਂ ਲਿਆਓ, ਉਹ ਲੱਗੇ ਹੋਣ, ਕਿਸੇ ਕੋਲ ਫੋਰੈਸਟਰੀ ਹੋਵੇ, ਕਿਸੇ ਕੋਲ ਪੋਪੂਲਰ ਲੱਗਾ ਹੋਵੇ, ਕਿਸੇ ਕੋਲ ਹਾਂ ਕੋਈ ਡਰੈਗਨ ਫਰੂਟ ਹੈ, ਕੋਈ ਨਵੀਆਂ, ਈਵਨ ਜਿਹੜੀਆਂ ਫਸਲਾਂ ਅਸੀਂ ਬਾਹਰਲੇ ਦੇਸ਼ਾਂ ਤੋਂ ਜਿਹੜੀਆਂ ਚੀਜ਼ਾਂ ਮੰਗਾਉਂਦੇ ਆ, ਇੰਪੋਰਟ ਹੋ ਰਹੀਆਂ ਨੇ, ਉਹਨਾਂ ਦੀ ਟਰਾਈ ਕਰੋ ਕਲਟੀਵੇਸ਼ਨ ਪੰਜਾਬ 'ਚ ਕਰਨ ਦੀ।
ਸਟ੍ਰਾਬੇਰੀਜ਼ ਹੈ, ਡਰੈਗਨ ਫਰੂਟ ਹੈ। ਹੂੰ ਇੰਪੋਰਟ ਹੋ ਰਹੀ ਹੈ। ਹਾਂ ਹਾਂ, ਉਹ ਜੇ ਟਰਾਈ ਕਰੇ। ਹਾਂ ਹਾਂ,
ਤੇ ਇਦਾਂ ਜੇ ਡਾਈਵਰਸੀਫਿਕੇਸ਼ਨ ਨੂੰ ਅਸੀਂ ਅਡਾਪਟ ਕਰ ਲਈਏ ਤੇ ਪਾਣੀ ਵੀ ਬਚ ਜਾਊਗਾ ਪੰਜਾਬ ਦਾ, ਪੰਜਾਬ ਦਾ ਵਾਤਾਵਰਨ ਵੀ ਬਚ ਜਾਊਗਾ, ਪਰ ਮਿਹਨਤ ਦੀ ਲੋੜ ਹੈ ਤੇ ਸਾਡਾ ਪੈਸਾ ਵੀ ਹੋਰ ਵੱਧ, ਹਾਂ, ਅਸੀਂ income Definitely ਵੱਧ ਲੈ ਸਕਦੇ ਹਾਂ।
ਹੂੰ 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 Strategic thinking more than hard working, like strategic.
ਮੈਂ ਡੇਢ ਕਿੱਲੇ ਵਾਲੇ ਫਾਰਮਰ ਵੀ ਦੇਖੇ ਆ ਜਿਹੜੇ ਕਿ ਚੰਗੀ ਰੋਟੀ ਖਾ ਰਹੇ ਆ।
ਹੂੰ ਹੂੰ ਹੂੰ
ਇੱਕ ਆਈ I T ਤੋਂ ਮੈਨੂੰ ਸਟੂਡੈਂਟ ਮਿਲਿਆ ਸੀਗਾ, ਉਹਨੇ ਇਸੇ ਤੇ ਕਿਚਨ ਗਾਰਡਨਿੰਗ ਤੇ ਉਹਨੇ ਕੋਈ ਰਿਸਰਚ ਕੀਤੀ ਸੀਗੀ ਤੇ ਉਹਨੇ ਮੈਨੂੰ ਸਿੱਧ ਕਰ ਦਿੱਤਾ ਵੀ ਈਵਨ ਮੇਰੇ ਕੋਲ ਇੱਕ ਛੋਟਾ ਜਿਹਾ ਪੰਜਾਹ ਗਜ ਸੌ ਗਜ ਦਾ ਵੀ ਪਲਾਟ ਹੈ ਨਾ, ਤੇ ਮੈਂ ਇੱਕ ਲੱਖ ਰੁਪਏ ਦੀ ਸਬਜ਼ੀ ਇੱਕ ਸਾਲ ਚ ਉੱਥੋਂ ਲੈ ਸਕਦਾ, ਜੋ ਬਾਜ਼ਾਰ ਆ ਸਬਜ਼ੀਆਂ ਦੇ ਰੇਟ ਨੇ।
ਹੂੰ ਅੱਛਾ, ਓ ਮਾਈ ਗॉड, ਅੱਛਾ। ਹੂੰ ਹੂੰ
ਤੇ ਇਹ ਜਿੱਥੇ ਜਿਹੜੀ ਗੱਲ ਆ ਗਈ ਫਾਰਮਰਜ਼ ਦੀ, ਫਾਰਮਰਜ਼ ਨੂੰ ਕੋਈ ਪਲਾਨ ਦਿਓ, ਫਾਰਮਰਜ਼ ਨੂੰ ਕੋਈ ਗਰੰਟੀ ਦਿਓ।
ਹੂੰ
ਜਿਵੇਂ ਹੁਣ ਐਮਐਸਪੀ ਦੀ ਹੈ, ਉਹ ਕਹਿੰਦੇ ਫਾਰਮਰਜ਼ ਦੀ ਮੇਜਰ ਡਿਮਾਂਡ ਆ ਵੀ ਇਹਨੂੰ ਲੀਗਲ ਡਾਕੂਮੈਂਟ ਬਣਾਇਆ ਜਾਵੇ, ਗਰੰਟੀ ਲੀਗਲ ਡਾਕੂਮੈਂਟ।
ਹੂੰ
ਜੇ ਪੰਜਾਬ ਹਰਿਆਣਾ ਬਣੂਗਾ ਤੇ ਅਦਰ ਸਟੇਟਸ ਵੀ ਬਣਨਗੇ, ਤੇ ਜੇ ਸਾਡੀ ਕਣਕ ਦੀ ਰਿਕੁਆਇਰਮੈਂਟ ਹੀ ਝੋਨੇ ਦੀ ਸਪੋਜ਼ ਥੋੜੀ ਹੈ, ਉਹ ਫਿਰ ਬਾਕੀ ਸਟੇਟਾਂ 'ਚ ਵੰਡੀ ਜਾਊਗੀ, ਸਾਡੇ ਹਿੱਸੇ ਕੀ ਆਊਗਾ?
ਠੀਕ ਹੈ, ਹਾਂ ਹਾਂ, ਹੂੰ ਘੱਟ ਜਾਏਗੀ। ਹੂੰ ਹੂੰ ਹੂੰ
ਮੈਂ ਕਹਿੰਦਾ ਇਹਨੂੰ ਜਿਹੜਾ ਸਾਰੀਆਂ ਫਸਲਾਂ ਤੇ ਤੁਸੀਂ ਲੀਗਲ ਗਰੰਟੀ ਐਮਐਸਪੀ ਦਿਓ, ਪਰ ਉਹਨੂੰ ਅਸ਼ੋਰ ਕਰੋ।
ਰਾਈਟ।
ਫਾਰਮਰ ਕਹਿੰਦਾ ਵੀ ਤੁਹਾਨੂੰ ਤੁਸੀਂ ਐਮਐਸਪੀ ਬਣਾਤੀ ਤੇ ਉਹਦੇ ਵਿੱਚ ਜੇ ਐਮਐਸਪੀ ਦੇ ਬੇ ਤੁਹਾਡੀ ਮੰਨ ਲਈ ਵੀ ਤੁਸੀਂ ਦਾਲਾਂ ਤੇ ਐਮਐਸਪੀ ਫਿਕਸ ਕਰਤੀ, ਉਹ ਫਿਕਸ ਹੋ ਗਈ, ਪਰ ਤੁਸੀਂ ਖਰੀਦੋ ਹੀ ਨਾ। ਮੈਂ ਮੰਡੀ 'ਚ ਦਾਲ ਲੈ ਕੇ ਜਾਣਾ, ਕੋਈ ਮਾਂਹ ਦੀ ਦਾਲ ਹੈ, ਕੋਈ ਕੋਈ ਮੂੰਗੀ ਦੀ ਦਾਲ ਹੈ, ਕੋਈ ਕਿਹੜੀ ਹੈ, ਛੋਲੇ ਹੈ, ਮਾਂਹ ਆ, ਰਾਜਮਾ ਆ, ਬੜੀਆਂ ਫਸਲਾਂ ਨੇ, ਉਹਨਾਂ ਨੂੰ ਮੈਂ ਲੈ ਕੇ ਜਾਣਾ। ਜੇ ਤੁਸੀਂ ਚਾਰ ਸੌ ਰੁਪਏ ਕੁਇੰਟਲ ਜੇ ਗਵਰਨਮੈਂਟ ਫਿਕਸ ਵੀ ਕਰ ਦਿੰਦੀ ਹੈ ਤੇ ਮੰਡੀ 'ਚ ਉਹਨੂੰ ਕੋਈ ਪਰਚੇਜ਼ ਹੀ ਨਹੀਂ ਕਰਦਾ, ਉਹਦਾ ਕੀ ਫਾਇਦਾ ਫਿਰ ਡਾਈਵਰਸੀਫਿਕੇਸ਼ਨ ਦਾ? ਫਿਰ ਉਹ ਨਹੀਂ ਨਹੀਂ ਗਵਰਨਮੈਂਟ ਪਰਚੇਜ਼ ਵੀ ਨਹੀਂ ਨਾ ਕਰ ਸਕਦੀ।
But ਕੀ ਹਾਂ ਹਾਂ, ਉਹੀ ਮੈਂ ਪੁੱਛਣਾ ਚਾਹ ਰਹੀ।
ਉਹ ਅਸ਼ੋਰ ਕਰੇ ਜਿਹੜਾ ਪ੍ਰਾਈਵੇਟ ਪਲੇਅਰ ਹੈਗਾ, ਹੀ ਹੈਜ਼ ਟੂ ਪੇ, ਵੀ ਉਹਨੂੰ ਇੰਨੀ ਕੀਮਤ ਉਹਨੂੰ ਦੇਣੀ ਪਊਗੀ, ਕੋਈ ਵੀ ਪਰਚੇਜ਼ਰ ਹੋਵੇ।
ਹਮ ਹਮ
ਆਪਣਾ ਮੰਡੀ ਸਿਸਟਮ ਬਹੁਤ ਵਧੀਆ ਹੈਗਾ, ਉਹਦੇ ਵਿੱਚ ਸਾਰਾ ਕੁਝ ਹੋ ਸਕਦਾ।
ਹਮ ਹਮ
ਤੇ ਇਹ ਇਹ ਦੇਖੋ, ਛੋਟੇ ਛੋਟੇ ਝੋਨੇ ਤੋਂ ਤੁਸੀਂ ਗੱਲ ਸ਼ੁਰੂ ਕੀਤੀ ਸੀਗੀ ਵੀ ਝੋਨੇ ਕਰਕੇ, ਝੋਨੇ ਦੇ ਝੋਨਾ ਤਾਂ ਆ ਗਿਆ, ਉਹਨੇ ਜੱਟ ਨੂੰ ਪੈਸੇ ਵੀ ਠੀਕ ਟਾਈਮ ਸਿਰ ਮਿਲ ਜਾਂਦੇ ਆ, ਸਾਰਾ ਕੁਝ ਮਿਲ ਜਾਂਦਾ, ਪਰ ਉਹਦੇ ਜਿਹੜੇ ਨੁਕਸਾਨ ਹੈਗੇ ਆ ਉਹਦੇ ਤੋਂ ਸਾਨੂੰ ਬਚ ਕੇ ਹੋਰ ਫਸਲਾਂ ਵੱਲ ਆਉਣਾ ਪਊਗਾ।
ਹਮ ਰਾਈਟ।
ਪਾਣੀ ਦਾ ਨੁਕਸਾਨ ਹੈ, ਸਾਡੇ ਜੀਵ ਜੰਤੂਆਂ ਦਾ ਹੈ, ਵਾਤਾਵਰਨ ਹੈ, ਬਹੁਤ ਨੁਕਸਾਨ ਨੇ। ਇੱਕ ਇੱਕ ਪੁਆਇੰਟ ਮੈਂ ਹੋਰ ਦੱਸਦਾ ਵੀ ਜਿਵੇਂ ਜੇ ਰਾਈਸ ਆਪਾਂ ਨੂੰ ਦੇਖੋ, ਖੁਰਾਕ ਦੀ ਤਾਂ ਲੋੜ ਹੀ ਹੈ ਨਾ, ਚੌਲ ਵੀ ਚਾਹੀਦੇ ਆ, ਕਣਕ ਵੀ ਚਾਹੀਦੀ ਹੈ।
ਹਮ ਨਹੀਂ ਨਹੀਂ ਹਮ
ਜਾਂ ਇੱਕ ਐਕਸਪੈਰੀਮੈਂਟ ਤੌਰ ਤੌਰ ਤੇ ਇਦਾਂ ਵੀ ਕੀਤਾ ਜਾ ਸਕਦਾ ਵੀ ਜ਼ਮੀਨੀ ਪਾਣੀ ਨੂੰ ਛੱਡ ਕੇ ਵੀ ਜਿੱਥੇ ਜਿੱਥੇ ਨਹਿਰੀ ਪਾਣੀ ਲੱਗਦਾ, ਜਿੱਥੇ ਜਿੱਥੇ ਨਹਿਰਾਂ ਜਾਂਦੀਆਂ, ਖਾਲ ਜਾਂਦੇ ਆ, ਵੀ ਸਾਰੇ ਮੇਰਾ ਖਿਆਲ ਕਾਫੀ ਏਰੀਏ ਵਿੱਚ ਜਾਂਦੇ ਆ, ਵੀ ਸਿਰਫ ਉੱਥੇ ਹੀ ਰਾਈਸ ਬੀਜਿਆ ਜਾਵੇ ਤੇ ਉਹਨੂੰ ਨਹਿਰੀ ਪਾਣੀ ਹੀ ਦਿੱਤਾ ਜਾਵੇ।
ਹਮ ਹਮ
ਇੱਕ ਪਡਲਿੰਗ ਵਾਲਾ ਜਿਹੜਾ ਮੈਥਡ ਹੈਗਾ ਇਹਨੂੰ ਛੱਡਿਆ ਜਾਵੇ, ਛੱਡ ਕੇ ਜਿਹੜੀ ਰੈਗੂਲਰ ਉਹਦੀ ਨਾਰਮਲ ਬਿਜਾਈ ਹੈਗੀ, ਜਿਵੇਂ ਅਸੀਂ ਕਣਕ ਬੀਜਦੇ ਹਾਂ, ਹੋਰ ਫਸਲਾਂ ਬੀਜਦੇ ਹਾਂ, ਇਹਦੀ ਬਿਜਾਈ ਉਹ ਹੋ ਜਾਏ ਤੇ ਉਹਦੇ ਨਵੇਂ ਢੰਗ ਤਰੀਕੇ ਯੂਨੀਵਰਸਿਟੀਜ਼ ਲੱਭ ਲੈਣ ਵੀ ਜੇ ਬਿਨਾਂ ਖੜੇ ਪਾਣੀ ਤੋਂ ਝੋਨਾ ਬੀਜਣਾ ਤੇ ਉਹਦੇ ਵਿੱਚ ਸਾਨੂੰ ਆਹ ਚੀਜ਼ਾਂ ਪ੍ਰੀਕਾਸ਼ਨਸ ਲੈਣੀਆਂ ਪੈਣਗੀਆਂ, ਤੇ ਬੀਜ ਲੈਣ ਝੋਨਾ, ਉਹਦੇ ਨੁਕਸਾਨ ਘੱਟ ਜਾਣਗੇ, ਪਾਣੀ ਵੀ ਬਚ ਜਾਊਗਾ।
ਹਮ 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 ਹਮ।
ਇਹ ਸਾਰੀ ਸਾਰਾ ਕੁਝ ਸਾਨੂੰ ਕਰਨਾ ਪਊਗਾ, ਮਿਹਨਤ ਕਰਨੀ ਪਊ।